ਇਸ ਸਾਲ ਹੋਣ ਜਾ ਰਹੀ ਹੈ ਬਹੁਤ ਹੀ ਭਾਰੀ ਬਾਰਿਸ਼। ਮਸ਼ੀਨ ਨੇ ਨਹੀਂ, ਬਲਕਿ ਇਸ ਪੰਛੀ ਨੇ ਕੀਤੀ ਭਵਿੱਖਬਾਣੀ। ਆਓ ਜਾਣੀਏ ਕਿਹੜਾ ਪੰਛੀ ਦਿੰਦਾ ਹੈ ਅਜਿਹੇ ਸੰਕੇਤ। ਵੈਸੇ ਤਾਂ ਇਸ ਦੁਨੀਆ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਗੱਲਾਂ ਜੋ ਸਦਾ ਦੇ ਲਈ ਰਹੱਸ ਬਣ ਕੇ ਰਹਿ ਜਾਂਦੀਆਂ ਤੇ ਅਜਿਹੇ ਬਹੁਤ ਸਾਰੇ ਮਾਮਲੇ ਨੇ ਜੋ ਬੇਹੱਦ ਹੀ ਅਜੀਬੋ-ਗਰੀਬ ਹੁੰਦੇ ਨੇ। ਯਾਨੀ ਕਿ ਇਸ ਦੁਨੀਆ ਦੇ ਵਿੱਚ ਅਜਿਹਾ ਬਹੁਤ ਕੁਝ ਹੁੰਦਾ ਹੈ ਜੋ ਬੇਹੱਦ ਹੀ ਹੈਰਾਨੀਜਨਕ ਵੀ ਹੁੰਦਾ ਹੈ ਅਤੇ ਬਹੁਤ ਹੀ ਦਿਲਚਸਪ ਵੀ। ਅੱਜ ਦੇ ajab gajab ਪ੍ਰੋਗਰਾਮ ਦੇ ਵਿੱਚ ਇੱਕ ਅਜਿਹੇ ਪੰਛੀ ਦੇ ਬਾਰੇ ਆਪਾਂ ਜਾਣਾਂਗੇ ਜੋ ਮਸ਼ੀਨਾਂ ਦੀ ਮਦਦ ਤੋਂ ਬਿਨਾਂ ਹੀ ਮੌਸਮ ਦੀਆਂ ਭਵਿੱਖਬਾਣੀਆਂ ਕਰ ਦਿੰਦਾ ਹੈ। ਵੈਸੇ ਇਸ ਸਾਲ ਭਾਰਤ ਦੇ ਵਿੱਚ ਗਰਮੀ ਨੇ ਆਪਣਾ ਭਿਆਨਕ ਰੂਪ ਦਿਖਾਇਆ ਹੈ। ਇਹ ਪਹਿਲੀ ਵਾਰ ਸੀ ਜਦੋਂ ਇੰਨੀ ਅੱਤ ਦੀ ਗਰਮੀ ਪੈ ਰਹੀ ਹੈ। ਨੌਤਪਾ ਦੇ ਵਿੱਚ ਸਥਿਤੀ ਜਿਹੜੀ ਹੈ ਇੱਕਦਮ ਵਿਗੜ ਜਾਂਦੀ ਹੈ। ਗਰਮੀ ਕਰਕੇ ਕਈ ਥਾਵਾਂ ਤੇ ਟਰਾਂਸਫਾਰਮਾਂ ਨੂੰ ਅੱਗ ਲੱਗ ਗਈ। ਗਰਮੀ ਨੂੰ ਦੇਖਦੇ ਹੋਏ ਲੋਕ ਮਾਨਸੂਨ ਦੀ ਉਡੀਕ ਕਰ ਰਹੇ ਸੀ। ਭਾਵੇਂ ਵਿਗਿਆਨ ਨੇ ਬਹੁਤ ਤਰੱਕੀ ਕੀਤੀ, ਪਰ ਕਈ ਅਜਿਹੀਆਂ ਮਸ਼ੀਨਾਂ ਬਣਾਈਆਂ ਗਈਆਂ ਨੇ ਜੋ ਮੌਸਮ ਦੀਆਂ ਭਵਿੱਖਬਾਣੀਆਂ ਕਰਦੀਆਂ, ਪਰ ਇਸ ਵਾਰ ਮੌਨਸੂਨ ਦੀ ਭਵਿੱਖਬਾਣੀ ਪੰਛੀਆਂ ਦੇ ਆਂਡਿਆਂ ਨੇ ਕੀਤੀ ਹੈ। ਤੁਸੀਂ ਸੋਚੋਗੇ ਕਿ ਪੰਛੀ ਦੇ ਆਂਡੇ ਭਲਾ ਜਿਹੜਾ ਭਵਿੱਖਬਾਣੀ ਕਿਵੇਂ ਕਰ ਸਕਦੇ ਆ? ਤੁਹਾਡੇ ਮਨ ਦੇ ਵਿੱਚ ਸਵਾਲ ਜ਼ਰੂਰ ਆ ਰਹੇ ਹੋਣਗੇ ਕਿ ਪੰਛੀਆਂ ਦੇ ਆਂਡਿਆਂ ਦੇ ਨਾਲ ਮੌਸਮ ਦਾ ਤੇ ਮੀਂਹ ਦਾ ਕੀ ਲੈਣ ਦੇਣ ਹੈ, ਪਰ ਅਸਲ ਦੇ ਵਿੱਚ ਹੈ। ਜੀ ਹਾਂ, ਜੇਕਰ ਮਾਨਤਾਵਾਂ ਦੀ ਮੰਨੀਏ ਤਾਂ ਇਸ ਸਾਲ ਭਾਰੀ ਬਾਰਿਸ਼ ਹੋਣ ਵਾਲੀ ਹੈ। ਪਹਿਲੇ ਸਮਿਆਂ ਦੇ ਵਿੱਚ ਆਧੁਨਿਕ ਮਸ਼ੀਨਾਂ ਨਹੀਂ ਸੀ, ਅਜਿਹੇ ਦੇ ਵਿੱਚ ਲੋਕਾਂ ਨੇ ਕੁਦਰਤੀ ਤਰੀਕਿਆਂ ਦੀ ਵਰਤੋਂ ਕਰਕੇ ਪਤਾ ਲਗਾਇਆ ਸੀ ਕਿ ਭਵਿੱਖ ਦਾ ਮੌਸਮ ਕਿਹੋ ਜਿਹਾ ਹੋਵੇਗਾ। ਇਹਨਾਂ ਤਰੀਕਿਆਂ ਦੀ ਵਰਤੋਂ ਖਾਸ ਤੌਰ ਤੇ ਬਾਰਿਸ਼ ਦੀ ਭਵਿੱਖਬਾਣੀ ਦੇ ਲਈ ਕੀਤੀ ਜਾਂਦੀ ਸੀ। ਇਸ ਸਾਲ ਮੌਨਸੂਨ ਦੀ ਸਥਿਤੀ ਕੀ ਕਹੇਗੀ, ਇਸ ਬਾਰੇ ਕੁਦਰਤ ਨੇ ਖਾਸ ਸੰਕੇਤ ਦਿੱਤਾ ਹੈ। ਮੌਸਮ ਵਿਗਿਆਨੀ ਵੀ ਇਸ ਅਨੁਮਾਨ ਨੂੰ ਲਗਭਗ ਸਹੀ ਮੰਨ ਰਹੇ ਨੇ। ਦਰਅਸਲ ਇੱਕ ਪੰਛੀ ਦੇ ਆਂਡੇ ਨੇ ਇੱਕ ਸੰਕੇਤ ਦਿੱਤਾ ਕਿ ਇਸ ਸਾਲ ਬਹੁਤ ਭਾਰੀ ਬਾਰਿਸ਼ ਹੋਣ ਜਾ ਰਹੀ ਹੈ। ਪਹਿਲੇ ਸਮਿਆਂ ਦੇ ਵਿੱਚ ਲੋਕ ਟਟੀਰੀ ਦੇ ਆਂਡੇ ਦੇਖ ਕੇ ਅੰਦਾਜ਼ਾ ਲਗਾ ਲੈਂਦੇ ਸੀ ਕਿ ਕਿਸ ਤਰ੍ਹਾਂ ਦੀ ਬਾਰਿਸ਼ ਜਿਹੜੀ ਹੈ ਹੋਣ ਵਾਲੀ ਹੈ। ਜੀ ਹਾਂ, ਇਸ ਪੰਛੀ ਦੇ ਆਂਡੇ ਦੱਸਦੇ ਨੇ ਕਿ ਮੌਨਸੂਨ ਕਿਵੇਂ ਅੱਗੇ ਵਧੇਗਾ। ਇਹਨਾਂ ਦੁਆਰਾ ਕੀਤੀਆਂ ਗਈਆਂ ਬਹੁਤੀਆਂ ਭਵਿੱਖਬਾਣੀਆਂ ਬਿਲਕੁਲ ਸੱਚ ਤੇ ਸਹੀ ਨਿਕਲੀਆਂ। ਟਟੀਰੀ ਦੇ ਅੰਡੇ ਜਲਦੀ ਦਿਖਾਈ ਨਹੀਂ ਦਿੰਦੇ, ਪਰ ਇਸ ਸਾਲ ਦੌਲਤਪੁਰਾ ਦੇ ਪਿੰਡ ਸੇਵਾਪੁਰਾ ਰਾਮਪੁਰਾ ਦੇ ਇੱਕ ਖੇਤ ਦੇ ਵਿੱਚ ਟਟੀਰੀ ਨੇ ਆਂਡੇ ਦਿੱਤੇ। ਇਸ ਨੂੰ ਦੇਖਦੇ ਹੋਏ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਸਾਲ ਮੌਨਸੂਨ ਜ਼ਬਰਦਸਤ ਰਹਿਣ ਵਾਲਾ ਹੈ। ਕਿਹਾ ਜਾਂਦਾ ਹੈ ਕਿ ਟਟੀਰੀ ਜਿੰਨੇ ਆਂਡੇ ਦਿੰਦੀ ਹੈ ਓਨੇ ਮਹੀਨੇ ਮੀਂਹ ਪੈਂਦਾ, ਭਾਵ ਜੇਕਰ ਚਾਰ ਆਂਡੇ ਦਿੱਤੇ ਜਾਣ ਤਾਂ ਚਾਰ ਮਹੀਨੇ ਮੀਂਹ ਪਵੇਗਾ। ਇਸ ਤੋਂ ਇਲਾਵਾ ਜੇਕਰ ਟਟੀਰੀ ਨੇ ਹੇਠਾਂ ਆਂਡੇ ਦਿੱਤੇ ਹਨ ਤਾਂ ਇਸ ਦਾ ਮਤਲਬ ਹੈ ਕਿ ਘੱਟ ਬਾਰਿਸ਼ ਹੋਵੇਗੀ। ਉੱਚ ਸਥਾਨ ਦਾ ਮਤਲਬ ਹੈ ਜ਼ਿਆਦਾ ਬਾਰਿਸ਼ ਹੋਵੇਗੀ। ਇਸ ਕਾਰਨ ਪੰਛੀ ਸੁਰੱਖਿਆ ਦੇ ਲਈ ਉੱਚੀ ਥਾਂ ਦੇ ਉੱਤੇ ਆਂਡੇ ਦਿੰਦੇ ਨੇ।
ਆਮ ਤੌਰ ਤੇ ਟਟੀਰੀ ਅਪ੍ਰੈਲ ਤੋਂ ਜੂਨ ਦੇ ਦੂਜੇ ਹਫ਼ਤੇ ਦੇ ਵਿੱਚ ਆਂਡੇ ਦਿੰਦੀ ਹੈ। ਹਾਲਾਂਕਿ ਵਿਗਿਆਨ ਇਸ ਦੇ ਨਾਲ ਸਹਿਮਤ ਨਹੀਂ, ਪਰ ਜ਼ਿਆਦਾਤਰ ਪੰਛੀਆਂ ਦੇ ਆਂਡੇ ਦੀ ਭਵਿੱਖਬਾਣੀ ਬਹੁਤ ਸਹੀ ਸਾਬਿਤ ਹੁੰਦੀ ਹੈ। ਅਜਿਹੇ ਦੇ ਵਿੱਚ ਇਸ ਸਾਲ ਆਂਡਿਆਂ ਨੂੰ ਦੇਖ ਕੇ ਕਿਸਾਨਾਂ ਦੇ ਵਿੱਚ ਬੇਹੱਦ ਹੀ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇਸ ਸਾਲ ਬੇਹੱਦ ਹੀ ਭਾਰੀ ਮੀਂਹ ਜਿਹੜਾ ਹੈਗਾ ਦਸਤਕ ਦੇਵੇਗਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਬਤ? ਕਮੈਂਟਾਂ ਦੇ ਵਿੱਚ ਜਰੂਰ ਸਾਂਝੇ ਕਰੋ ਆਪਣੇ ਵਿਚਾਰ, ਤੇ ਕੀ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਵਿਸ਼ਵਾਸ ਕਰਦੇ ਹੋ, ਇਸ ਬਾਰੇ ਵੀ ਜਰੂਰ ਦੱਸ ਦਿਓ।